ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Pind to Silicon Valley ਵਿੱਚ। ਜੇ ਤੁਸੀਂ ਪੰਜਾਬ ਵਿੱਚ ਬੈਠੇ ਹੋ ਔਰ ਤੁਸੀਂ IT company ਵਿੱਚ ਕੰਮ ਕਰਨਾ ਚਾਹੁੰਦੇ ਹੋ, ਪਰ ਤੁਹਾਡੇ coding ਦੇ ਜਿਹੜੇ ਰਾਊਂਡ ਨੇ ਉਹ ਤੁਹਾਨੂੰ ਬੜੇ ਔਖੇ ਲੱਗ ਰਹੇ ਨੇ ਜਾਂ ਤੁਹਾਨੂੰ coding ਤੋਂ ਡਰ ਲੱਗ ਰਿਹਾ ਹੈ, ਤਾਂ ਇਹ ਚੈਨਲ ਮੈਂ ਤੁਹਾਡੇ ਲਈ ਬਣਾ ਰਿਹਾ, ਤੁਹਾਨੂੰ ਇਹ ਸਿਖਾਉਣ ਲਈ ਤੇ ਸਮਝਾਉਣ ਲਈ coding is very easy. ਜੇ ਹੁਣ ਮੈਂ ਗੱਲ ਕਰਾਂ ਕਿ ਇਹ ਚੈਨਲ ਤੋਂ ਕੌਣ-ਕੌਣ ਲਾਹਾ ਲੈ ਸਕਦਾ ਹੈ, ਤੇ ਜੇ ਤਾਂ ਤੁਸੀਂ IT company ਵਿੱਚ ਕੰਮ ਕਰ ਰਹੇ ਹੋ ਪਰ ਤੁਸੀਂ FAANG ਕੰਪਨੀਜ਼ ਨੂੰ ਟਾਰਗੇਟ ਕਰ ਰਹੇ ਹੋ, ਜਿਵੇਂ Facebook, Apple, Amazon, Netflix, Google, Microsoft, ServiceNow, Oracle, ਇਸ ਤਰ੍ਹਾਂ ਦੀ ਕਿਸੇ ਕੰਪਨੀ ਨੂੰ ਟਾਰਗੇਟ ਕਰ ਰਹੇ ਹੋ ਔਰ ਤੁਹਾਨੂੰ ਸ਼ੁਰੂ ਦੇ 2-3 ਜਿਹੜੇ coding ਦੇ ਰਾਊਂਡ ਨੇ ਉਹ ਕਲੀਅਰ ਕਰਨ ਦੇ ਲਈ ਕੌਨਫੀਡੈਂਸ ਦੀ ਕਮੀ ਲੱਗ ਰਹੀ ਹੈ ਜਾਂ ਪ੍ਰੈਕਟਿਸ ਦੀ ਘਾਟ ਲੱਗ ਰਹੀ ਹੈ, ਤੇ ਜਿਹੜੇ coding ਦੇ ਕਨਸੈਪਟਸ ਨੇ ਉਹ ਮੈਂ ਤੁਹਾਨੂੰ ਇੰਨੇ ਸੌਖੇ ਤਰੀਕੇ ਨਾਲ ਸਮਝਾਵਾਂਗਾ ਔਰ ਆਪਾਂ ਇੰਨੀ ਪ੍ਰੈਕਟਿਸ ਕਰਾਂਗੇ ਕਿ ਉਹ ਤੁਹਾਡੇ ਰਾਊਂਡ ਬਹੁਤ ਈਜ਼ੀਲੀ ਕਲੀਅਰ ਹੋ ਜਾਣਗੇ। ਹੁਣ ਜੇ ਤਾਂ ਤੁਸੀਂ ਕਾਲਜ ਵਿੱਚ ਪੜ੍ਹ ਰਹੇ ਹੋ ਔਰ ਤੁਹਾਡਾ ਪਲੇਸਮੈਂਟ ਸੀਜ਼ਨ ਆਉਣ ਵਾਲਾ ਹੈ, ਠੀਕ ਹੈ, ਜਾਂ ਫਿਰ ਤੁਹਾਡਾ ਇੰਟਰਨਸ਼ਿਪ ਦੀ ਤਿਆਰੀ ਕਰ ਰਹੇ ਹੋ, ਤੇ ਇਹ ਚੈਨਲ ਤੁਹਾਡੇ ਲਈ ਵੀ ਹੈ। ਜੇ ਤੁਸੀਂ ਸਕੂਲ ਵਿੱਚ ਪੜ੍ਹ ਰਹੇ ਹੋ ਔਰ ਸਕੂਲ ਵਿੱਚ ਅੱਜਕੱਲ੍ਹ ਲੂਪਸ ਔਰ ਕੰਡੀਸ਼ਨਲ ਸਟੇਟਮੈਂਟਸ ਵਗੈਰਾ ਕਾਫੀ ਛੋਟੀ ਕਲਾਸ ਤੋਂ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਨਾਲ ਜੇ ਤੁਹਾਡੇ ਮੈਥਸ ਦੇ ਕਨਸੈਪਟਸ ਕਲੀਅਰ ਨੇ, ਮਤਲਬ ਤੁਹਾਨੂੰ ਕਿਸੇ ਨੰਬਰ ਦੇ ਫੈਕਟਰਸ ਕੱਢਣੇ ਨੇ ਜਾਂ ਫਿਰ ਤੁਹਾਨੂੰ ਉਹ 2 ਨੰਬਰ ਦਾ HCF ਕੱਢਣਾ ਹੈ ਜਾਂ LCM ਕੱਢਣਾ ਹੈ, ਠੀਕ ਹੈ, ਜਾਂ ਫਿਰ ਤੁਹਾਨੂੰ ਇੱਕ ਨੰਬਰ ਪ੍ਰਾਈਮ ਹੈ ਜਾਂ ਨਹੀਂ ਇਹ ਦੱਸਣਾ ਹੈ, ਜੇ ਇਹ ਜਿਹੜੇ ਕਨਸੈਪਟਸ ਨੇ ਇਹ ਤੁਹਾਡੇ ਕਲੀਅਰ ਨੇ ਤੇ ਇਹੀ ਕੰਮ ਨੂੰ ਆਪਾਂ ਕੰਪਿਊਟਰ ਕੋਲੋਂ ਕਿਸ ਤਰ੍ਹਾਂ ਕਰਾਉਣਾ ਹੈ ਇਹ ਮੈਂ ਤੁਹਾਨੂੰ ਸਿਖਾਵਾਂਗਾ। ਤੇ ਇਹ ਸਿੱਖਣ ਦੇ ਨਾਲ ਤੁਹਾਨੂੰ ਕੰਪਿਊਟਰ ਵਿੱਚ ਕਾਫੀ ਇੰਟਰਸਟ ਵੀ ਆਏਗਾ ਔਰ ਜੇ ਛੋਟੀ ਉਮਰ ਵਿੱਚ ਤੁਸੀਂ coding ਸਿੱਖ ਜਾਂਦੇ ਹੋ ਤਾਂ ਅੱਗੇ ਇਹਦਾ ਕਾਫੀ ਲਾਹਾ ਮਿਲੇਗਾ। ਜੇ ਤੁਸੀਂ IT company ਵਿੱਚ ਪਹਿਲੇ ਕੰਮ ਕਰਦੇ ਸੀ ਔਰ ਤੁਸੀਂ ਹੁਣੇ ਬ੍ਰੇਕ ਲਿਆ ਹੋਇਆ ਹੈ, ਜਾਂ ਤੁਸੀਂ IT company ਵਿੱਚ IT field ਦੇ ਨਹੀਂ ਵੀ ਹੋ, ਤਾਂ ਵੀ ਜਿਹੜੇ ਇਹ problem solving techniques ਨੇ ਜਾਂ coding ਦੇ ਕਨਸੈਪਟਸ ਨੇ, ਮੈਂ ਇਹਨੂੰ ਬਹੁਤ ਸੌਖੇ ਢੰਗ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਾਂਗਾ। ਤੇ ਕੱਲ੍ਹ ਨੂੰ ਜੇ ਤੁਹਾਡਾ IT company 'ਚ ਫਿਰ ਤੋਂ ਕੰਮ ਕਰਨ ਦਾ ਮਨ ਬਣੇ ਤਾਂ ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਇੰਟਰਵਿਊ ਕਰੈਕ ਕਰ ਸਕਦੇ ਹੋ। ਹੁਣ ਜੇ ਤਾਂ ਤੁਸੀਂ IT line ਦੇ ਹੀ ਨਹੀਂ ਹੋ, ਪਰ ਤੁਹਾਨੂੰ ਅੱਜ ਕੱਲ੍ਹ ਜਿਹੜੇ ਸਮਾਰਟਫੋਨਸ ਦੇ ਵਿੱਚ ਨੋਟੀਫਿਕੇਸ਼ਨਸ ਆਉਂਦੇ ਨੇ ਜਾਂ ਅਖਬਾਰ ਵਿੱਚ ਤੁਸੀਂ ਸਾਈਬਰ ਫਰਾਡਸ, ਸਾਈਬਰ ਅਟੈਕਸ ਦੇ ਬਾਰੇ ਖਬਰਾਂ ਪੜ੍ਹਦੇ ਹੋ, ਠੀਕ ਹੈ, ਤੇ ਇਹ ਸਾਈਬਰ ਫਰਾਡਸ ਤੋਂ ਜਾਂ ਸਾਈਬਰ ਅਟੈਕਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਇਹਦੇ ਲਈ ਕੀ ਬੈਸਟ ਪ੍ਰੈਕਟਿਸਿਸ ਨੇ, ਇਹ ਚੀਜ਼ਾਂ ਵੀ ਮੈਂ ਇਸ ਚੈਨਲ ਦੇ ਵਿੱਚ ਕਵਰ ਕਰਾਂਗਾ।
ਔਰ ਜਿਹੜਾ ਮਾਰਕੀਟ ਵਿੱਚ IT, sorry, artificial intelligence ਦੇ ਬਾਰੇ ਤੁਸੀਂ ਕਾਫੀ ਪੜ੍ਹ ਰਹੇ ਹੋ, ਉਹਦੇ ਬਾਰੇ ਵੀ ਆਪਾਂ ਇਹ ਚੈਨਲ ਦੇ ਵਿੱਚ ਕਵਰ ਕਰਾਂਗੇ। ਹੁਣ ਮੈਂ ਗੱਲ ਕਰਾਂ ਕਿ coding Easy ਕਿਉਂ ਹੈ। ਪਹਿਲੇ ਤਾਂ ਉਹਨੂੰ ਸਮਝਣ ਲਈ ਇੱਕ ਗੱਲ ਆਪਣੇ ਦਿਮਾਗ ਵਿੱਚ ਫਿੱਟ ਕਰ ਲਈਏ ਕਿ ਕੰਪਿਊਟਰ ਸਿਰਫ ਇੱਕ ਮਸ਼ੀਨ ਹੈ ਜਿਹਦੇ ਕੋਲ ਆਪਣਾ ਕੋਈ ਦਿਮਾਗ ਨਹੀਂ ਹੈ। ਹੁਣ ਮੈਂ ਇਹਦੀ ਤੁਲਨਾ ਇੱਕ ਸਾਈਕਲ ਦੇ ਨਾਲ ਕਰਾਂਗਾ। ਜੇ ਆਪਾਂ ਕੰਪੈਰੀਜ਼ਨ ਕਰੀਏ ਕੰਪਿਊਟਰ ਦਾ ਇੱਕ ਸਾਈਕਲ ਦੇ ਨਾਲ, ਤੇ ਸਾਈਕਲ ਵੀ ਇੱਕ ਮਸ਼ੀਨ ਹੈ ਔਰ ਸਾਈਕਲ ਆਪਾਂ ਸਾਰਿਆਂ ਨੇ ਮਤਲਬ ਬਚਪਨ ਵਿੱਚ ਚਲਾਈ ਹੋਏਗੀ ਜਾਂ ਜਿਹੜੇ ਹੁਣ ਛੋਟੇ ਨੇ ਉਹ ਚਲਾ ਰਹੇ ਹੋਣਗੇ। ਸਾਈਕਲ ਨੂੰ ਜਦੋਂ ਆਪਾਂ ਪੈਡਲ ਮਾਰਦੇ ਹਾਂ ਤੇ ਸਾਈਕਲ ਅੱਗੇ ਜਾਂਦੀ ਹੈ, ਬ੍ਰੇਕ ਮਾਰਦੇ ਹਾਂ ਤੇ ਸਾਈਕਲ ਰੁਕਦੀ ਹੈ। ਤੇ ਇਹ ਜਿਹੜੇ ਆਪਾਂ ਕਹਿ ਲਈਏ ਕਾਈਂਡ ਆਫ ਇੰਸਟਰਕਸ਼ਨ ਨੇ ਜਿਹੜੇ ਆਪਾਂ ਸਾਈਕਲ ਨੂੰ ਦੇ ਰਹੇ ਹਾਂ, ਹੈ ਨਾ, ਔਰ ਜੇ ਆਪਾਂ ਉਹਦੇ ਪੈਡਲ ਨਹੀਂ ਮਾਰਾਂਗੇ ਤਾਂ ਅੱਗੇ ਨਹੀਂ ਚੱਲੇਗੀ। ਜਿੰਨਾ ਆਪਾਂ ਉਹਨੂੰ ਕੰਮ ਕਵਾਂਗੇ, ਜਿੰਨੀ ਸਪੀਡ ਨਾਲ ਉਹਦੇ ਪੈਡਲ ਮਾਰਾਂਗੇ, ਉਨੀ ਸਪੀਡ ਉਹ ਵਧੇਗੀ, ਜਾਂ ਸਲੋ ਮਾਰਾਂਗੇ ਤੇ ਸਲੋ ਹੋ ਜਾਏਗੀ। ਪੈਡਲ ਮਾਰਨਾ ਬੰਦ ਕਰ ਦਾਂਗੇ ਤੇ ਉਹ ਸਾਈਕਲ ਧੀਰੇ ਧੀਰੇ ਸਲੋ ਹੋਏਗੀ, ਹੌਲੀ ਹੌਲੀ ਸਲੋ ਹੁੰਦੇ ਹੁੰਦੇ ਉਹ ਰੁਕ ਜਾਏਗੀ। ਤੇ ਇਹ ਇੱਦਾਂ ਹੀ ਕੰਪਿਊਟਰ ਹੈ। ਮਤਲਬ ਕੰਪਿਊਟਰ ਨੂੰ ਵੀ ਜਿੱਦਾਂ ਆਪਾਂ ਉਹਨੂੰ ਇੰਸਟਰਕਸ਼ਨਸ ਦੇ ਰਹੇ ਹਾਂ, ਠੀਕ ਹੈ, ਉਹ ਉਹੀ ਇੰਸਟਰਕਸ਼ਨਸ ਨੂੰ ਫੋਲੋ ਕਰੇਗਾ, ਨਾ ਉਸ ਤੋਂ ਵੱਧ ਨਾ ਉਸ ਤੋਂ ਘੱਟ। ਉਹ ਜਿੰਨਾ ਆਪਾਂ ਉਹਨੂੰ ਕਿਹਾ ਹੈ, ਜਿਵੇਂ ਜੇ ਮੈਂ ਉਹਨੂੰ ਕਿਹਾ ਕਿ ਬਈ Pind to Silicon Valley screen 'ਤੇ ਪ੍ਰਿੰਟ ਕਰਨਾ ਹੈ, ਠੀਕ ਹੈ, ਤੇ ਉਹ ਓਨਾ ਹੀ ਸਕਰੀਨ 'ਤੇ ਪ੍ਰਿੰਟ ਕਰੇਗਾ, ਨਾ ਉਸ ਤੋਂ ਵੱਧ ਨਾ ਉਸ ਤੋਂ ਘੱਟ। ਹੁਣ ਜਿਹੜੀ ਇਹ ਗੱਲ ਹੈ, ਨਾ ਉਸ ਤੋਂ ਵੱਧ ਨਾ ਉਸ ਤੋਂ ਘੱਟ, ਇਹ ਮੈਂ ਨਹੀਂ ਕਹਿ ਰਿਹਾ, ਇਹ ਸਰ ਡੋਨਲਡ ਨੂਥ, ਜਿਹੜੇ ਕਿ ਕੰਪਿਊਟਰ ਸਾਇੰਸ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਆਪਾਂ ਉਹਨਾਂ ਨੂੰ ਫਾਦਰ ਆਫ ਐਲਗੋਰਿਥਮਿਕ ਐਨਾਲਿਸਿਸ ਵੀ ਕਹਿੰਦੇ ਹਾਂ, ਉਹਨਾਂ ਨੇ ਇਹ ਆਪਣੀ ਕਿਤਾਬ ਆਰਟ ਆਫ ਕੰਪਿਊਟਰ programming ਵਿੱਚ ਇਹ ਸਟੇਟਮੈਂਟ ਲਿਖਿਆ ਹੋਇਆ ਹੈ ਕਿ these machines have no common sense, they do exactly as they are told, no more no less. ਮਤਲਬ ਕੰਪਿਊਟਰ ਦੇ ਕੋਲ ਆਪਣਾ ਕੋਈ ਕਾਮਨ ਸੈਂਸ ਨਹੀਂ ਹੈ, ਉਹਨੂੰ ਤੁਸੀਂ ਜਿੰਨਾ ਕੰਮ ਬੋਲਿਆ ਹੈ ਉਹ ਓਨਾ ਹੀ ਕਰਦਾ ਹੈ, ਨਾ ਉਸ ਤੋਂ ਵੱਧ ਨਾ ਉਸ ਤੋਂ ਘੱਟ। ਜੇ ਹੁਣ ਇਹ ਛੋਟੀ ਜਿਹੀ ਗੱਲ ਆਪਾਂ ਜੇ ਆਪਣੇ ਪੱਲੇ ਬੰਨ੍ਹ ਲਈਏ ਤਾਂ ਆਪਣੇ ਲਈ coding ਬਹੁਤ ਸੌਖੀ ਹੋ ਜਾਏਗੀ। ਆਪਾਂ ਨੂੰ coding ਤੋਂ ਕਦੀ ਡਰ ਨਹੀਂ ਲੱਗੇਗਾ। ਆਪਣਾ ਜਿੰਨਾ ਵੀ ਕੰਪਲੈਕਸ ਪ੍ਰੋਜੈਕਟ ਹੋਏ ਆਫਿਸ ਵਿੱਚ, ਆਪਾਂ ਨੂੰ ਮਤਲਬ ਬਸ ਉਹਨੂੰ ਡੀਪਲੀ ਅੰਡਰਸਟੈਂਡ ਕਰਨ ਦੀ ਲੋੜ ਹੋਏਗੀ ਕਿ ਇੱਕ ਇੱਕ ਲਾਈਨ ਕੋਡ ਦੀ ਕੀ ਕਰ ਰਹੀ ਹੈ, ਕਿੱਥੇ ਕੀ ਹੋ ਰਿਹਾ ਹੈ। ਪਰ ਜੋ ਕੰਪਿਊਟਰ ਨੂੰ ਬੋਲਿਆ ਗਿਆ ਹੈ ਉਹ ਓਨਾ ਹੀ ਕੰਮ ਕਰਦਾ ਹੈ, ਨਾ ਉਸ ਤੋਂ ਵੱਧ ਨਾ ਉਸ ਤੋਂ ਘੱਟ। ਤੇ ਇਹ ਗੱਲ ਆਪਾਂ ਪੱਲੇ ਬੰਨ੍ਹ ਲਈਏ ਇਸ ਵੀਡੀਓ ਤੋਂ, ਤਾਂ ਵੀ ਆਪਣੇ ਲਈ ਅੱਗੇ ਸਾਰੇ ਵੀਡੀਓ, ਸਾਰੇ ਕੰਮ ਸੌਖੇ ਹੋ ਜਾਣਗੇ। IT ਕੰਪਨੀਆਂ ਵਿੱਚ ਕੰਮ ਕਰਨਾ ਬਹੁਤ ਸੌਖਾ ਹੋ ਜਾਏਗਾ, IT field ਵਿੱਚ ਰਹਿਣਾ ਬਹੁਤ ਸੌਖਾ ਹੋ ਜਾਏਗਾ।
ਹੁਣ ਮੈਂ ਗੱਲ ਕਰਦਾ ਕਿ ਮੈਂ ਚੈਨਲ ਨੂੰ ਆਰਗੇਨਾਈਜ਼ ਕਿਸ ਤਰ੍ਹਾਂ ਕਰਨਾ ਚਾਹੁੰਦਾ। ਪਹਿਲੇ ਤਾਂ ਮੈਂ ਪ੍ਰੋਬਲਮ ਸੋਲਵਿੰਗ 'ਤੇ ਫੋਕਸ ਕਰਾਂਗਾ, ਜਿਹਦੇ ਵਿੱਚ ਮੈਂ ਬੇਸਿਕਸ ਦੀ ਇੱਕ ਪਲੇਲਿਸਟ ਬਣਾਵਾਂਗਾ। ਬੇਸਿਕਸ ਵਿੱਚ ਜਿਵੇਂ ਆਪਾਂ ਹੈਲੋ ਵਰਲਡ ਪ੍ਰਿੰਟ ਕਰਾਉਣਾ ਹੈ ਕੰਪਿਊਟਰ 'ਤੇ, ਠੀਕ ਹੈ, ਤੇ ਉਹ ਕਿਸ ਤਰ੍ਹਾਂ ਕਰਾ ਸਕਦੇ ਹਾਂ, programming ਵਿੱਚ ਉਹ ਕਿਸ ਤਰ੍ਹਾਂ ਹੁੰਦਾ ਹੈ। ਫਿਰ ਜੇ ਇਹੀ ਕੰਮ ਆਪਾਂ 1000 ਵਾਰ ਕਰਾਉਣਾ ਹੈ, 1000 ਵਾਰ ਹੈਲੋ ਵਰਲਡ ਸਕਰੀਨ 'ਤੇ ਪ੍ਰਿੰਟ ਕਰਾਉਣਾ ਹੈ, ਤਾਂ ਉਹ ਕਿੱਦਾਂ ਕਰਾਵਾਂਗੇ, ਠੀਕ ਹੈ। 1000 ਦੇ ਨਾਲ ਹੈਲੋ ਵਰਲਡ ਦੇ ਨਾਲ ਉਹਦਾ ਇੱਕ ਕਾਊਂਟਰ ਵੀ ਪ੍ਰਿੰਟ ਕਰਾਉਣਾ ਹੈ, ਤਾਂ ਇਹ ਕੰਪਿਊਟਰ 'ਤੇ ਕਿਸ ਤਰ੍ਹਾਂ ਪ੍ਰਿੰਟ ਹੋਏਗਾ। ਔਰ ਜੇ ਆਪਾਂ ਨੂੰ ਨੰਬਰ ਇਨਪੁਟ ਲੈਣਾ ਹੈ ਯੂਜ਼ਰ ਤੋਂ, ਠੀਕ ਹੈ, ਆਪਾਂ ਇੱਕ ਨੰਬਰ ਇਨਪੁਟ ਲਿਆ ਔਰ ਉਹ ਨੰਬਰ ਅਗਰ ਈਵਨ ਹੈ ਤਾਂ ਆਪਾਂ ਕੁਝ ਕੰਮ ਕਰਨਾ ਹੈ, ਜੇ ਉਹ ਔਡ ਹੈ ਤਾਂ ਆਪਾਂ ਕੁਝ ਹੋਰ ਕੰਮ ਕਰਨਾ ਹੈ। ਤੇ ਇੱਦਾਂ ਦੀ ਚੀਜ਼ਾਂ ਆਪਾਂ ਕਿਸ ਤਰ੍ਹਾਂ ਕਰਨਾ ਹੈ ਉਹ ਆਪਾਂ ਬੇਸਿਕਸ ਵਿੱਚ ਕਵਰ ਕਰਾਂਗੇ। ਤੇ ਜਦੋਂ ਇਹ ਕਰਾਂਗੇ ਤੇ ਇਹਦੇ ਨਾਲ ਦੇ ਨਾਲ ਹੀ ਮੈਂ 8 ਤੋਂ 10 ਲੀਟ ਕੋਡ ਦੇ ਸਵਾਲ ਜਿਹੜੇ ਮਤਲਬ ਗੂਗਲ, ਮਾਈਕਰੋਸਾਫਟ ਵਰਗੀ ਕੰਪਨੀਆਂ ਪੁੱਛਦੀਆਂ ਨੇ, ਉਹ ਮੈਂ ਕਵਰ ਕਰ ਲਾਂਗਾ ਬੇਸਿਕਸ ਵਿੱਚ। ਫਿਰ ਉਸ ਤੋਂ ਬਾਅਦ ਬੇਸਿਕਸ ਦੇ ਬਾਅਦ ਮੈਂ ਇੱਕ ਪਲੇਲਿਸਟ ਬਣਾਵਾਂਗਾ ਇੰਟਰਮੀਡੀਏਟ 'ਤੇ। ਇੰਟਰਮੀਡੀਏਟ ਵਿੱਚ ਆਪਾਂ ਕਵਰ ਕਰਾਂਗੇ ਡੇਟਾ ਸਟਰਕਚਰਸ। ਡੇਟਾ ਸਟਰਕਚਰਸ ਵਿੱਚ ਮਤਲਬ ਜੇ ਸੌਖੇ ਢੰਗ ਨਾਲ ਆਪਾਂ ਸਮਝੀਏ ਡੇਟਾ ਸਟਰਕਚਰ ਕੀ ਹੈ, ਤੇ ਡੇਟਾ ਨੂੰ ਇੱਕ ਸਟਰਕਚਰਡ ਵੇ ਵਿੱਚ ਸਟੋਰ ਕਰਨਾ ਕੰਪਿਊਟਰ ਦੀ ਮੈਮੋਰੀ ਵਿੱਚ, ਜਿਹਦੇ ਨਾਲ ਉਹਨੂੰ ਰਿਟਰੀਵ ਕਰਨਾ ਫਾਸਟ ਹੋ ਜਾਵੇ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਐਰੇਜ਼, ਲਿੰਕ ਲਿਸਟ, ਟਰੀਜ਼, ਠੀਕ ਹੈ, ਸਟੈਕ, ਕਿਊ, ਹੀਪ, ਇਹ ਸਾਰੇ ਜਿਹੜੇ ਡੇਟਾ ਸਟਰਕਚਰਸ ਨੇ ਇਹ ਆਪਾਂ ਕਵਰ ਕਰਾਂਗੇ। ਹੁਣ ਤੀਜੀ ਪਲੇਲਿਸਟ ਹੋਏਗੀ ਐਡਵਾਂਸ ਦੀ। ਤੇ ਐਡਵਾਂਸਡ ਵਿੱਚ ਜਿਹੜੇ ਕਨਸੈਪਟਸ ਆਪਾਂ ਡੇਟਾ ਸਟਰਕਚਰਸ ਵਿੱਚ ਕਵਰ ਕੀਤੇ, ਉਹਦੇ ਬਾਅਦ ਵੀ ਕੁਝ ਕੁਐਸਚਨਸ ਜਦੋਂ ਆਪਾਂ ਪ੍ਰੋਬਲਮ ਸੋਲਵਿੰਗ ਵਿੱਚ ਕਰਦੇ ਹਾਂ ਤੇ 10-15 ਟੈਕਨੀਕਸ ਹੈ ਜਿਹੜੀ ਕਿ ਆਪਾਂ ਕਵਰ ਕਰਾਂਗੇ। ਔਰ ਜਿਹੜੇ ਇੰਟਰਵਿਊ ਵਿੱਚ ਮਤਲਬ 150 ਸਵਾਲ ਲੀਟ ਕੋਡ ਦੇ ਵੱਧ ਤੋਂ ਵੱਧ ਕੰਪਨੀਆਂ ਪੁੱਛਦੀਆਂ ਨੇ, ਉਹ ਸਾਰੇ 150 ਸਵਾਲ ਇਹ ਐਡਵਾਂਸਡ ਵਾਲੀ ਪਲੇਲਿਸਟ ਦੇ ਬਾਅਦ ਕਵਰ ਹੋ ਜਾਣਗੇ। ਮਤਲਬ 50% ਆਪਣਾ ਡੇਟਾ ਸਟਰਕਚਰਸ ਤੱਕ ਕਵਰ ਹੋ ਜਾਏਗਾ ਔਰ 50% ਜਿਹੜਾ ਰਹਿ ਗਿਆ ਉਹ ਐਡਵਾਂਸਡ ਵਿੱਚ ਕਵਰ ਹੋ ਜਾਏਗਾ। ਇਹਦੇ ਵਿੱਚ ਹੀ ਆਪਣਾ ਡਾਇਨਾਮਿਕ programming ਔਰ ਗ੍ਰਾਫ ਵੀ ਕਵਰ ਹੋਏਗਾ। ਫਿਰ ਇਹ 'ਤੇ ਹੋਈ ਪ੍ਰੋਬਲਮ ਸੋਲਵਿੰਗ ਵਾਲੀ ਪਲੇਲਿਸਟ ਦੀ ਗੱਲ। ਉਹਦੇ ਇਲਾਵਾ ਹੁਣ ਜੇ ਤੁਸੀਂ coding ਕਰੋਗੇ ਤਾਂ ਇੱਕ programming ਲੈਂਗੁਏਜ ਵੀ ਆਪਾਂ ਫਿਕਸ ਕਰਨੀ ਹੈ, ਤੇ ਮੈਂ ਇੱਥੇ ਜਾਵਾ ਫਿਕਸ ਕਰਾਂਗਾ, ਕਿਉਂਕਿ ਅਗਰ ਤੁਸੀਂ ਬੈਕਐਂਡ ਇੰਜੀਨੀਅਰ ਹੋ ਤਾਂ ਘੱਟ ਤੋਂ ਘੱਟ 80% ਪ੍ਰੋਜੈਕਟਸ ਜਾਵਾ ਵਿੱਚ ਹੈਗੇ ਮਾਰਕੀਟ ਵਿੱਚ ਜਿਹੜੇ ਬੈਕਐਂਡ ਦੇ ਨੇ। ਤਾਂ ਮੈਂ ਜਾਵਾ ਦੀ ਇੱਕ ਪਲੇਲਿਸਟ ਬਣਾਵਾਂਗਾ, ਜਿਨ੍ਹਾਂ ਨੂੰ ਜਾਵਾ ਨਹੀਂ ਆਉਂਦੀ ਉਹ ਬੇਸਿਕਸ ਤੋਂ ਜਾਵਾ ਸਿੱਖ ਸਕਦੇ ਨੇ। ਜਾਵਾ ਦੇ ਵਿੱਚ ਮਤਲਬ ਪ੍ਰੋਬਲਮ programming concepts plus ਉਹਦੇ ਜਿਹੜੇ ਜਾਵਾ ਦੇ ਐਡਵਾਂਸ ਕਨਸੈਪਟਸ ਨੇ ਕਿ ਗਾਰਬੇਜ ਕਲੈਕਸ਼ਨ ਕਿਸ ਤਰ੍ਹਾਂ ਹੁੰਦਾ ਹੈ, ਮਲਟੀ ਥ੍ਰੈਡਿੰਗ ਕਿਸ ਤਰ੍ਹਾਂ ਕੰਮ ਕਰਦੀ ਹੈ, ਉਹ ਵੀ ਮੈਂ ਜਾਵਾ ਦੀ ਪਲੇਲਿਸਟ ਵਿੱਚ ਕਵਰ ਕਰਾਂਗਾ। ਉਹਦੇ ਇਲਾਵਾ ਮੈਂ ਇੱਕ ਪਲੇਲਿਸਟ ਬਣਾਵਾਂਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਕੱਲ੍ਹ ਮਾਰਕੀਟ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਹੈ ਤੇ ਆਪਾਂ ਇਹ ਸਮਝਣਾ ਹੈ ਕਿ ਪ੍ਰੋਮਪਟ ਇੰਜੀਨੀਅਰਿੰਗ ਕੀ ਹੁੰਦਾ ਹੈ, ਠੀਕ ਹੈ, ਪ੍ਰੋਮਪਟਸ ਨੂੰ ਆਪਾਂ ਕਿਸ ਤਰ੍ਹਾਂ ਇੰਪਰੂਵ ਕਰ ਸਕਦੇ ਹਾਂ ਤੇ ਪ੍ਰੋਮਪਟਸ ਦੇ ਨਾਲ ਜੇ ਆਪਾਂ ਡੇਟਾ ਦੇ ਦਈਏ ਸਰਵਰ ਨੂੰ ਤਾਂ ਕੀ ਉਹਦੇ ਰਿਸਪੌਂਸ ਵਧੀਆ ਹੋਣਗੇ। ਮਤਲਬ ਇਹਦੇ ਵਿੱਚ ਰੈਗ ਔਰ ਵੈਕਟਰ DB, ਇਹ ਜਿਹੜੇ ਕਨਸੈਪਟਸ ਨੇ ਇਹ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਕਵਰ ਕਰਾਂਗੇ। ਤੇ ਹੁਣ ਇਹ ਤੇ ਹੋ ਗਈਆਂ ਪਲੇਲਿਸਟਾਂ, ਪਰ ਹੁਣ ਮੈਨੂੰ ਤੁਹਾਡੇ ਤੋਂ ਕੀ ਚਾਹੀਦਾ ਹੈ? ਮਤਲਬ ਇੱਕ ਤਾਂ ਮੈਨੂੰ ਤੁਸੀਂ ਫੀਡਬੈਕ ਪ੍ਰੋਵਾਈਡ ਕਰੋ ਹਰ ਵੀਡੀਓ ਦੇ ਉੱਤੇ। ਤੁਹਾਨੂੰ ਜੇ ਕੋਈ ਵੀਡੀਓ ਵਿੱਚ ਕਮੀ ਲੱਗ ਰਹੀ ਹੈ ਜਾਂ ਤੁਹਾਨੂੰ ਕੋਈ ਵੀਡੀਓ ਪਸੰਦ ਆ ਰਿਹਾ ਹੈ ਤਾਂ ਆਪਣਾ ਦਿਲ ਖੋਲ੍ਹ ਕੇ ਤੁਸੀਂ ਕਮੈਂਟਸ ਵਿੱਚ ਲਿਖੋ, ਉਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲੇਗਾ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਫੀਡਬੈਕ ਨੂੰ ਲੈ ਕੇ ਮੈਂ ਇਹ ਕੰਟੈਂਟ ਨੂੰ ਜਿਸ ਤਰ੍ਹਾਂ ਡਿਲੀਵਰ ਕਰਨਾ ਹੈ ਉਹ ਹੋਰ ਇੰਪਰੂਵ ਕਰਾਂ, ਤਾਂ ਕਿ ਆਪਾਂ ਜਿਹੜੇ coding ਦੇ ਕਨਸੈਪਟਸ ਨੇ ਬਹੁਤ ਸੌਖੇ ਤਰੀਕੇ ਨਾਲ ਸਿੱਖ ਸਕੀਏ। ਦੂਜੀ ਗੱਲ, ਤੁਸੀਂ ਪ੍ਰੋਬਲਮਸ ਨੂੰ ਪ੍ਰੈਕਟਿਸ ਕਰੋ। ਹੁਣ ਜਿਹੜਾ ਵੀ ਮੈਂ ਕਨਸੈਪਟ ਕਵਰ ਕਰਾਂਗਾ ਉਹਦੇ ਨਾਲ ਦੋ ਪ੍ਰੋਬਲਮ, ਇੱਕ ਜਾਂ ਦੋ ਪ੍ਰੋਬਲਮ ਮੈਂ ਵੀਡੀਓ ਵਿੱਚ ਕਵਰ ਕਰਾਂਗਾ। ਉਹਦੇ ਇਲਾਵਾ ਤਿੰਨ ਚਾਰ ਪ੍ਰੋਬਲਮ ਜਿਹੜੇ ਉਸ ਕਨਸੈਪਟ ਤੋਂ ਰਿਲੇਟਡ ਹੋਣਗੇ ਤੇ ਰਿਲੇਟਡ ਪ੍ਰੋਬਲਮ ਮੈਂ ਡਿਸਕ੍ਰਿਪਸ਼ਨ ਵਿੱਚ ਪਾਵਾਂਗਾ, ਤੇ ਉਹ ਡਿਸਕ੍ਰਿਪਸ਼ਨ ਵਿੱਚ ਜਿਹੜੇ ਪ੍ਰੋਬਲਮ ਪਾਵਾਂਗਾ ਉਹ ਤੁਸੀਂ ਆਪ ਪ੍ਰੈਕਟਿਸ ਕਰੋ, ਠੀਕ ਹੈ। ਔਰ ਜੇ ਤੁਹਾਨੂੰ ਉਹਦੇ ਵਿੱਚ ਡਾਊਟ ਆਉਂਦੇ ਨੇ ਤੇ ਮੈਨੂੰ ਕਮੈਂਟਸ ਵਿੱਚ ਸ਼ੇਅਰ ਕਰਨਾ, ਮੈਂ ਉਹਦੇ ਵੀ ਵੀਡੀਓ ਬਣਾ ਕੇ ਸ਼ੇਅਰ ਕਰਾਂਗਾ। ਉਹਦਾ ਕੋਡ ਮੈਂ GitHub 'ਤੇ ਤੁਹਾਨੂੰ ਲਿੰਕ ਸ਼ੇਅਰ ਕਰ ਦਾਂਗਾ ਡਿਸਕ੍ਰਿਪਸ਼ਨ ਵਿੱਚ ਹੀ। ਤੁਸੀਂ ਕੋਸ਼ਿਸ਼ ਕਰੋ ਕਿ ਪਹਿਲੇ ਤੁਸੀਂ ਆਪ ਬਣਾਓ, ਫਿਰ ਉਸ ਤੋਂ ਬਾਅਦ ਤੁਹਾਨੂੰ ਜੇ ਲੋੜ ਲੱਗਦੀ ਹੈ ਤਾਂ GitHub 'ਤੇ ਉਹਦਾ ਕੋਡ ਵੇਖ ਲਓ। ਹੁਣ ਇਹਦੇ ਇਲਾਵਾ ਇੱਕ ਹੋਰ ਚੀਜ਼ ਮੈਨੂੰ ਤੁਹਾਡੇ ਤੋਂ ਚਾਹੀਦੀ ਹੈ ਕਿ ਤੁਸੀਂ ਮੇਰੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਤੁਸੀਂ ਸ਼ੇਅਰ ਕਰੋਗੇ ਉਨਾ ਤੁਹਾਡਾ ਆਪਣਾ ਗਿਆਨ ਵਧੇਗਾ। ਸ਼ੇਅਰ ਕਰਕੇ ਤੁਸੀਂ ਆਪਣੇ ਫਰੈਂਡਸ ਨਾਲ ਡਿਸਕਸ ਕਰੋ ਪ੍ਰੋਬਲਮਸ ਨੂੰ, ਤਾਂ ਇਹਦੇ ਨਾਲ ਤੁਹਾਨੂੰ ਵੀ ਫਾਇਦਾ ਹੋਏਗਾ। ਔਰ ਜੇ ਤੁਹਾਨੂੰ ਮੇਰਾ ਕੰਟੈਂਟ ਪਸੰਦ ਆ ਰਿਹਾ, ਮੇਰੇ ਵੀਡੀਓਜ਼ ਪਸੰਦ ਆ ਰਹੇ ਨੇ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਨੂੰ ਮੋਟੀਵੇਸ਼ਨ ਦਿਓ ਤੇ ਮੈਂ ਤੁਹਾਨੂੰ ਅਗਲੇ ਵੀਡੀਓ ਵਿੱਚ ਮਿਲਾਂਗਾ, starting with basics of programming. ਆਪਾਂ ਹੈਲੋ ਵਰਲਡ ਪ੍ਰਿੰਟ ਕਰਾਂਗੇ ਸਕਰੀਨ ਦੇ ਉੱਤੇ।